ਭਾਜੀ, ਸਾਰਿਆਂ ਨੂੰ ਹੱਥ ਦਿਖਾ ਕੇ।
ਹੱਥ ਨਹੀਂ ਪਾਉਣਾ ਇੱਥੇ। ਰੋੜੇ ਪਿੰਡੇ ਪਿਆ, ਕੁੱਤੀਆਂ ਦਿੱਤੀਆਂ ਉਹ ਸੁੱਟ ਕੇ ਗਿਆ ਵੀ ਨੱਠ ਕੇ ਜਾਨ ਬਚਾਈ ਆ। ਉਹ
ਫੋਟੋ ਨਹੀਂ ਖਿੱਚੀ ਇਹਦੀ ਕੋਈ?
ਫੋਟੋ ਨਹੀਂ ਖਿੱਚੀ ਆ। ਆ ਜਿੱਥੇ ਨਿਸ਼ਾਨ ਇੱਥੇ।
ਭਾਜੀ, ਕਿਹਦੀ ਜਗ੍ਹਾ ਤੇ ਗੋਲੀ ਚੱਲੀ ਹੈ?
ਸਰ, ਸਾਡੇ ਘਰ ਦੇ ਬਾਹਰ ਹੀ ਗੋਲੀ ਚੱਲੀ ਆ।
ਪਿੰਡ ਦਾ ਨਾਮ ਕੀ ਹੈ?
ਪਿੰਡ ਮਹਿਣੀਆਂ ਬ੍ਰਾਹਮਣਾ।
ਕੀ ਹੋਇਆ ਕੀ ਸੀ?
ਸਰ, ਆਪਾਂ ਤੇ ਇੱਥੋਂ ਸ਼ਹਿਰ ਆਪਾਂ ਕੰਮ ਕਰਦੇ ਆ, ਆਪਾਂ ਘਰ ਗਏ ਤੇ ਰੋਟੀ ਪਾਣੀ ਖਾਦਾ ਤੇ ਉਹ ਕਿਤੇ ਟਰਾਂਸਫਾਰਮਰ ਤੋਂ ਫੇਸ ਸੁੱਟਿਆ ਸੀ ਤੇ ਨਿਆਣੇ ਲਾਉਣ ਗਏ। ਉਹ ਉੱਤੇ ਮੁੰਡਾ ਉੱਤੇ ਚੜਿਆ ਨਾ, ਥੱਲੇ ਸੁੱਚ ਲਾਉਂਦੀ ਬਿੱਲੋ ਉਹਨੂੰ ਉੱਥੇ ਮਾਰ ਦੇਣ ਲੱਗੇ। ਉੱਥੋਂ ਆਏ ਬਾਅਦ ਕਹਿਣ ਵੀ ਚੂੜਿਓ ਤੁਹਾਨੂੰ ਐਂ ਕਰ ਦਾਂਗੇ, ਜਾਂ ਕਰ ਦਾਂਗੇ, ਤੁਹਾਨੂੰ ਛੱਡਣਾ ਨਹੀਂ, ਜਾਂ ਬਹੁਤ ਜ਼ਿਆਦਾ ਗਲਤ ਏਦਾਂ। ਛੋਟੇ ਛੋਟੇ ਬੱਚੇ ਵੀ, ਸਾਰਾ ਬਾਜ਼ਾਰ ਫੁੱਲ ਹੋਇਆ, ਉਹਨਾਂ ਨੇ ਵੇਖਾਂ ਨੇ ਉਹ ਤੜਕ ਤੜਕ ਤੜਕ।
ਕਿਹੜੀ ਜ਼ਿਆਦਾ ਸੰਬੰਧਿਤ ਹੈ?
ਆਏ ਜਨਰਲ ਕੋਟਾ ਅਹ, ਅਹ, ਜੱਟ ਸਿੰਘ।
ਕਿਹਨਾਂ ਨੇ ਗੋਲੀ ਚਲਾਈ, ਕਿਹਨਾਂ ਨੇ?
ਇਹਨਾਂ ਦਾ ਇਹ ਸਰ ਕਵਲ ਹੋਣੀ ਸੀ, ਕਵਲ ਹੀ ਸਰ। ਮੋਹਰਵਾਲ ਬੰਦਾ ਸਰਪੰਚ ਖੁਦ ਸੁਖਦੇਵ ਸਿੰਘ, ਨਾਲ ਨਵ।
ਉਹ ਰਾਜਾ।
ਰਾ- ਰਾਜਾ। ਤੇ ਸਰ ਇਹ ਬਾਹਰੋਂ ਵੀ ਬੰਦੇ ਹੈਗੇ ਸੀ।
ਬਾਹਰੋਂ ਵੀ ਸੱਦੇ? ਕਿੰਨੇ ਜਣਿਆਂ ਦੀ ਗੋਲੀ ਲੱਗੀ ਭਾਜੀ?
ਇਹ ਗੋਲੀ ਸਰ ਦੋ ਬੰਦਿਆਂ ਦੇ ਲੱਗੇ, ਇੱਕ ਲੇਡੀਜ਼, ਇੱਕ ਜੈਂਟਸ।
ਮੌਕੇ ਤੇ ਪੁਲਿਸ ਆਈ ਹੈ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਸਰ, ਹੁਣ ਆਈ ਪੁਲਿਸ ਤੇ ਅਸੀਂ ਜਾਂਦੇ ਹਾਂ, ਸਾਨੂੰ ਇਨਸਾਫ ਚਾਹੀਦਾ ਵੀ ਇਦਾਂ ਦੇ ਬਹੁਤ ਮੁਸ਼ਕਲ ਗੱਲ ਹੈ। ਇਹ ਤੋਂ ਪਿੰਡ ਛੱਡ ਕੇ ਕਿੱਥੇ ਬੰਦਾ ਜਾਂਦਾ ਸਰ? ਹੁਣ ਪਤਾ ਨਹੀਂ ਵੀ ਲਾਇਸੈਂਸ ਕਿ ਨਹੀਂ।
ਕੀ ਮੰਗ ਕਰਦੇ ਹੋ?
ਅਸੀਂ ਤੇ ਸਰ ਆਨੇ ਵੀ ਹੁਣ ਇਨਸਾਫ ਚਾਹੀਦਾ।
ਹਾਂਜੀ, ਤੁਹਾਡਾ ਨਾਮ?
ਸੁਖਵਿੰਦਰ ਕੌਰ।
ਹਾਂਜੀ, ਕੀ ਹੋਇਆ ਕੀ? ਗੋਲੀ ਕਿਉਂ ਚੱਲੀ?
ਹੋਇਆ ਕੁਛ ਨਹੀਂ ਹੋਇਆ ਤੇ ਵੇਖੋ ਜੀ, ਉਹਨਾਂ ਨੇ ਟਰਾਂਸਫਾਰਮ ਤੋਂ ਤਾਰ ਲਾਉਂਦੇ ਸੀ, ਕਿਉਂਕਿ ਇਹ ਤਰ੍ਹਾਂ ਟਰਾਂਸਫਾਰਮ ਤੋਂ ਫੇਸ ਉੱਡਿਆ ਸੀ ਤੇ ਇਹਨਾਂ ਨੇ ਸੁੱਚ ਕੱਟਿਆ, ਇਸੇ ਮੁੰਡੇ ਨੇ ਕੱਟਿਆ ਜਿਹਨੇ ਗੋਲੀ ਮਾਰੀ ਹੈ।
ਕੀ ਨਾਂ ਕੀ ਮੁੰਡੇ ਦਾ?
ਉਹਦਾ ਨਾਂ ਕਵਲ ਆ।
ਕਿੰਨੇ ਜਣਿਆਂ ਨੇ ਗੋਲੀ ਚਲਾਈ ਹੈ?
ਇਹ ਸਾਰਿਆਂ ਨੇ, ਜਿੰਨੇ ਪਿੰਡ ਦੇ ਮੁੱਖ ਪ੍ਰਧਾਨ ਜੀ, ਸਾਰਿਆਂ ਨੇ ਚਲਾਈ। ਸਾਰਿਆਂ ਨੇ।
ਇਹ ਨਾਂ ਦੱਸ ਦਿਓ, ਕੀ ਨਾਂ ਕੀ ਉਹਨਾਂ?
ਇੱਕ ਦਾ ਨਾਂ ਸਰਪੰਚ ਸੁਖਦੇਵ ਸਿੰਘ, ਸੁਖਨੰਦਨ ਸਿੰਘ, ਉਹਦੇ ਕੀ ਮੁੰਡੇ ਦਾ ਨਾਮ ਆ? ਨਵ ਰਾਜਾ।
ਹੁਣ ਮੌਕੇ ਤੇ ਪੁਲਿਸ ਆਈ, ਕੀ ਕਾਰਵਾਈ ਕੀਤੀ ਗਈ ਹੈ?
ਰਾਜਾ।
ਕੋਈ ਕਾਰਵਾਈ ਨਹੀਂ।
ਕੋਈ ਕਾਰਵਾਈ ਨਹੀਂ ਕੀਤੀ ਅਜੇ। ਤੇ ਗੋਲੀ ਦੋ ਜਾਣਿਆਂ ਦੇ ਲੱਗੀ ਜੇ, ਇੱਕ ਪਲਵਿੰਦਰ ਕੌਰ ਦੇ ਲੱਗੀ ਆ ਤੇ ਇੱਕ ਅਮ, ਉਹਦਾ ਚਲੋ ਸਿੱਧੇ ਨਾਂ ਦਾ ਤਾਂ ਮੈਨੂੰ ਪਤਾ ਨਹੀਂਗਾ, ਭੁੱਲਾ ਭੁੱਲਾ ਹੀ ਛੋਟਾ ਨਾਂ ਰੱਖਿਆ ਉਹਦਾ, ਇੱਕ ਉਹਦੇ ਲੱਗੀ ਜੇ।
ਗੋਲੀ ਕਿਹਦੇ ਕਿਹਦੇ ਗੋਲੀ ਲੱਗੀ ਹੈ? ਪੁਲਿਸ ਮੌਕੇ ਤੇ ਪਹੁੰਚੀ ਹੈ?
ਹਾਂਜੀ, ਨਹੀਂ, ਉੱਥੇ ਨਹੀਂ ਕੋਈ ਪਹੁੰਚਿਆ।
ਉਦੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ ਪੁਲਿਸ ਤੁਹਾਡੇ ਕੋਲ?
ਹੁਣ ਇਹਨਾਂ ਵਾਸਤੇ ਸਖਤ ਕਾਰਵਾਈ ਕੀਤੀ ਜਾਵੇ।
ਕੀ ਮੰਗ ਕਰਦੇ ਹੋ?
ਅਸੀਂ ਮਾਹੀ ਸਾਡੇ ਮਹਾ ਬੱਚੇ ਬੱਚੇ ਹੀ ਤੇ ਸਾਡੇ ਇਹ ਵੀ ਅੰਨੇ ਵਾਹ ਇਹਨਾਂ ਗੋਲੀਆਂ ਚਲਾਈਆਂ ਜੀ। ਹਾਂਜੀ।
ਕਿੰਨੇ ਜਣਿਆਂ ਦੀ ਗੋਲੀ ਲੱਗੀ ਹੈ?
ਦੋ ਜਾਣਿਆਂ ਦੇ।
ਕਿੰਨੇ ਜਣਿਆਂ ਦੀ ਗੋਲੀ ਲੱਗੀ ਹੈ?
ਇਹ ਮਹਿਣੀਆਂ ਬ੍ਰਾਹਮਣਾ ਪਿੰਡ ਆ ਜੀ, ਜੋ ਸਾਨੂੰ ਖਬਰ ਮਿਲੀ ਪੌਣੇ ਕੁ ਦਸ ਕਰੀਬ ਤੇ ਕੋਈ ਲਾਈਟ ਦਾ, ਬਿਜਲੀ ਦਾ ਸੀਗੀ ਸਮੱਸਿਆ। ਉਹਨਾਂ ਨੇ ਅਹ, ਜਿਹੜਾ ਸੁੱਚ ਛੱਡੇ ਛੱਡਿਆ ਸੀਗਾ ਤੇ ਦੂਸਰੀ ਤੇ ਉਹਨੂੰ ਸੁੱਚ ਲਾਉਣ ਆ ਗਈ, ਲਾਈਟ ਬੰਦ ਹੋਣ ਤੇ ਤਕਰਾਰ ਹੋ ਗਿਆ, ਗੋਲੀ ਚੱਲੀ। ਫਿਲਹਾਲ ਹਸਪੀਟਲ ਪਹੁੰਚਿਆ, ਦੋ ਬੰਦੇ ਇੰਜਰਡ ਨੇ ਤੇ ਉਹ ਇੱਕ ਲੇਡੀ ਆ ਪਲਵਿੰਦਰ ਕੌਰ ਤੇ ਜਗਪ੍ਰੀਤ ਜੀ, ਉਹ ਐਡਮਿਟ ਨੇ, ਉਹਨਾਂ ਦਾ ਟ੍ਰੀਟਮੈਂਟ ਚੱਲ ਰਿਹਾ ਤੇ ਇਹਨਾਂ ਦੇ ਪਰਿਵਾਰ ਨੂੰ ਮਿਲੇ, ਜੋ ਔਨ ਮੈਰਿਟ ਜੋ ਇਹਨਾਂ ਦੀ ਸਟੇਟਮੈਂਟ ਉਹਦੇ ਮੁਤਾਬਕ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਸਰ, ਕਿੰਨੇ ਜਣਿਆਂ ਦੇ ਗੋਲੀ?
ਦੋ ਦੋ ਬੰਦੇ ਇੰਜਰਡ ਨੇ ਜੀ, ਬਾਕੀ ਇਹਨਾਂ ਦੀ ਸਟੇਟਮੈਂਟ ਆ, ਜਿਹੜੇ ਜਿਹੜੇ ਕਸੂਰਵਾਰ ਹੋਣਗੇ ਸਾਰਿਆਂ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ।
ਗੋਲੀ ਚਲਾਈ ਕਿੰਨੇ ਹੈ?
ਇੱਕ ਆ ਮੇਨ ਇਹਨਾਂ ਦੇ ਦੱਸਣ ਮੁਤਾਬਕ ਕਮਲ ਆ ਜੀ, ਬਾਕੀ ਹੁਣ ਸਟੇਟਮੈਂਟ 'ਚ ਕੀ ਕੀ ਲਿਖਾਉਂਦੇ ਆ, ਉਹ ਸਾਰਿਆਂ ਦੇ ਕਾਰਵਾਈ ਹੋਊ।
ਸਰ, ਸਾਨੂੰ ਉਹਨਾਂ ਨੇ ਕਿਹਾ ਜੀ ਚਾਰ ਪੰਜ ਬੰਦੇ ਨੇ ਗੋਲੀ ਚਲਾਈ ਹੈ।
ਹਾਂ, ਜੋ ਸਟੇਟਮੈਂਟ ਚ ਆਏਗਾ ਨਾ ਜੀ, ਹਲੇ ਸਟੇਟਮੈਂਟ ਰਿਕਾਰਡ ਕਰ ਰਹੇ ਆ ਤੇ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਵੇਗੀ।
ਸਰ, ਵੀ ਮੌਕੇ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਮੌਕੇ ਤੇ ਪਰਚਾ ਦਰਜ ਕਰਾਂਗੇ ਜੀ, ਜਿਹੜੇ ਦੋਸ਼ੀ ਨੇ ਉਹ ਫੜਾਂਗੇ ਜਲਦੀ ਤੇ ਜਿਹੜੇ ਕੰਪਲੇਨੈਂਟ ਨੇ, ਜੋ ਪੇਸ਼ੈਂਟ ਹੈਗੇ ਨੇ, ਉਹਨਾਂ ਦਾ ਪੂਰੀ ਹੱਕ ਸੀ।
ਸਰ, ਕਿਹੜੇ ਹਥਿਆਰ ਨਾਲ ਗੋਲੀ ਚਲਾਈ ਗਈ, ਕੀ ਪਤਾ ਲੱਗਿਆ ਸੀ?
ਇਹ ਹੁਣ ਅਹ, ਅਹ, ਡਾਕਟਰਾਂ ਦੀ ਰਿਪੋਰਟ ਤੋਂ ਤੇ ਉਹਨਾਂ ਦੀ ਸਟੇਟਮੈਂਟ ਤੋਂ ਪਤਾ ਲੱਗੇਗਾ। ਇਹਨਾਂ ਦੱਸ ਰਿਹਾ ਵੀ ਲਾਇਸੈਂਸੀ ਰਿਵਾਲਵਰ ਸੀਗਾ, ਲਾਇਸੈਂਸੀ ਰਿਵਾਲਵਰ ਨਾਲ ਗੋਲੀ ਚੱਲੀ ਆ, ਬਾਕੀ ਹੁਣ ਵੈਰੀਫਾਈ ਤਫਤੀਸ਼ ਦੌਰਾਨ ਕਰਾਂਗੇ।